ਨਵਾਂਸ਼ਹਿਰ ਸਿਟੀ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਇੱਕ ਮਹਿਲਾਵਾਂ ਦਾ ਗਰੋਹ ਜਿਹੜਾ ਹੈ ਬੜੀ ਸਤਰਕਤਾ ਦੇ ਨਾਲ ਘੁੰਮ ਰਿਹਾ ਆ। ਆ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਸ ਵਿੱਚ ਕੁਝ ਮਹਿਲਾਵਾਂ ਜਿਨ੍ਹਾਂ ਨੇ ਹੱਥਾਂ ਦੇ ਵਿੱਚ ਕੋਈ ਥੈਲੇ ਫੜੇ ਹੋਏ ਨੇ, ਇਹ ਇੱਕ ਗਰੋਹ ਦੇ ਰੂਪ ਵਿੱਚ ਦੁਕਾਨਾਂ ਦੇ ਅੱਗੇ ਜਾਂਦੀਆਂ ਨੇ ਲੇਡੀਜ਼। ਉਸ ਤੋਂ ਬਾਅਦ ਇੱਕ ਮਹਿਲਾ ਮੌਕਾ ਦੇਖ ਕੇ ਦੁਕਾਨ ਦੇ ਅੰਦਰ ਜਾਂਦੀ ਹੈ ਤੇ ਉੱਥੋਂ ਕੁਝ ਨਾ ਕੁਝ ਸਮਾਨ ਚੱਕ ਲੈਂਦੀ। ਆਹ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਆਰੀਆ ਸਮਾਜ ਰੋਡ ਦੇ ਕੋਲ ਦੀ ਇੱਕ ਦੁਕਾਨ ਦੀ ਹੈ, ਜਿੱਥੇ ਕਿ ਮਹਿਲਾਵਾਂ ਦੁਕਾਨ ਦੇ ਬਾਹਰ ਖੜੀਆਂ ਨਜ਼ਰ ਆ ਰਹੀਆਂ। ਤੁਸੀਂ ਦੇਖ ਰਹੇ ਹੋ ਕਲੀਅਰਲੀ ਅੱਠ ਤੋਂ ਦਸ ਮਹਿਲਾਵਾਂ ਨੇ ਜਿਨ੍ਹਾਂ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਜਿਹੜੀ ਦੁਕਾਨ ਦੀ ਇਹ ਵੀਡੀਓ ਆਈ ਆ, ਉੱਥੇ ਚੋਰੀ ਦੀ ਵਾਰਦਾਤ ਜਿਹੜੀ ਆ ਉਹ ਹੋਣ ਤੋਂ ਬਚ ਗਈ, ਕਿਉਂਕਿ ਦੁਕਾਨਦਾਰ ਨੂੰ ਅਚਾਨਕ ਹੀ ਇਸ ਗੱਲ ਦੀ ਭਣਕ ਲੱਗ ਗਈ ਕਿ ਲੇਡੀਜ਼ ਜਿਹੜੀਆਂ ਹੈ ਇਹ ਗਰੋਹ ਦੀਆਂ, ਉਹ ਉਹਨਾਂ ਵੱਲੋਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੁਸੀਂ ਵੀਡੀਓ ਦੇਖ ਰਹੇ ਹੋ, ਦੁਕਾਨ ਦੇ ਅੰਦਰ ਤੋਂ ਇੱਕ ਮਹਿਲਾ ਵੱਲੋਂ ਦੇਸੀ ਘੇ ਦੇ ਜਿਹੜੇ ਡੱਬੇ ਆ ਦੋ ਚੁੱਕ ਲਏ ਗਏ ਆ। ਤੁਸੀਂ ਵੀਡੀਓ ਦੇਖ ਰਹੇ ਹੋ ਆ ਵੀ ਉਹ ਦੋਨੇ ਡੱਬੇ ਜਿਹੜੇ ਆ, ਮਹਿਲਾ ਜਿਹੜੀ ਦੁਕਾਨ ਦੇ ਅੰਦਰ ਗਈ, ਗਰੋਹ ਦੇ ਮੈਂਬਰ ਸੀ, ਉਸ ਵੱਲੋਂ ਦੁਕਾਨ ਦੇ ਬਾਹਰ ਲਿਜਾਇਆ ਗਿਆ। ਇਸ ਦੌਰਾਨ ਹੀ ਜਿਹੜਾ ਦੁਕਾਨਦਾਰ ਸੀ ਉਸ ਨੂੰ ਇਸ ਗੱਲ ਦੀ ਭਣਕ ਲੱਗ ਗਈ। ਇਹ ਸਟੋਰ ਦੀ ਵੀਡੀਓ ਆ। ਦੁਕਾਨਦਾਰ ਜਿਹੜਾ ਆ ਉਹ ਆਪਣੀ ਮੇਨ ਦੁਕਾਨ ਤੇ ਬੈਠਾ ਸੀ। ਉਸ ਤੋਂ ਬਾਅਦ ਦੁਕਾਨਦਾਰ ਆਪਣੇ ਇੱਕ ਸਾਥੀ ਨਾਲ ਮੌਕੇ ਤੇ ਪਹੁੰਚਦੇ ਨੇ। ਆ ਵੀਡੀਓ ਤੁਸੀਂ ਦੇਖ ਰਹੇ ਹੋ। ਉਸ ਤੋਂ ਬਾਅਦ ਆ ਜਿਹੜੀਆਂ ਮਹਿਲਾਵਾਂ ਆ, ਇਹਨਾਂ ਦੇ ਥੈਲਿਆਂ ਦੀ ਜਿਹੜੀ ਜਾਂਚ ਕ- ਅ, ਜਿਹੜੀ ਕੀਤੀ ਜਾ ਰਹੀ ਆ। ਆ ਦੇਖ ਰਹੇ ਹੋ ਦੁਕਾਨਦਾਰ ਤੇ ਉਸ ਦੇ ਸਾਥੀਆਂ ਵੱਲੋਂ ਅਚਾਨਕ ਹੀ ਇਸ ਗੱਲ ਦੀ ਜਦੋਂ ਲੇਡੀਜ਼ ਨੂੰ ਭਣਕ ਲੱਗਦੀ ਕਿ ਉਹਨਾਂ ਦੀ ਚੋਰੀ ਜਿਹੜੀ ਫੜੀ ਜਾ ਰਹੀ ਆ, ਉਸ ਤੋਂ ਬਾਅਦ ਉਹਨਾਂ ਵੱਲੋਂ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਆ ਤੁਸੀਂ ਦੇਖ ਰਹੇ ਹੋ ਕਲੀਅਰਲੀ ਹਰ ਅ, ਜਿਹੜਾ ਆ ਥੈਲਾ ਜਿਹੜਾ ਆ ਲੇਡੀਜ਼ ਦੇ ਕੋਲ ਤੋਂ ਉਹਨੂੰ ਅ, ਅ, ਫੜਿਆ ਜਾ ਰਿਹਾ ਸੀ, ਜਾਂਚਿਆ ਜਾ ਰਿਹਾ ਸੀ। ਆ ਕਲੀਅਰਲੀ ਦੇਖ ਰਹੇ ਹਾਂ, ਤੁਹਾਨੂੰ ਦੇਖਣ ਚ ਆਏਗਾ ਕਿ ਕਿਸ ਤਰ੍ਹਾਂ ਦੁਕਾਨਦਾਰ ਵੱਲੋਂ ਇੱਕ ਥੈਲੇ ਵਿੱਚੋਂ ਜਿਹੜੇ ਅੰਦਰ ਤੋਂ ਚੁੱਕੇ ਗਏ ਦੋ ਜਿਹੜੇ ਅ, ਡੱਬੇ ਸੀ ਦੇਸੀ ਘੇ ਦੇ, ਉਹ ਬਰਾਮਦ ਕੀਤੇ ਗਏ ਆ। ਦੇਖ ਰਹੇ ਹੋ ਕਲੀਅਰਲੀ ਇਹ ਘਟਨਾ ਜਿਹੜੀ ਨਵਾਂ ਸ਼ਹਿਰ ਆਰੀਆ ਸਮਾਜ ਰੋਡ ਦੇ ਕੋਲ ਦੀ ਦੱਸੀ ਜਾ ਰਹੀ ਆ। ਉਸ ਤੋਂ ਬਾਅਦ ਜਿੱਦਾਂ ਜਿਵੇਂ ਹੀ ਮਹਿਲਾਵਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੀ ਜਿਹੜੀ ਚੋਰੀ ਫੜੀ ਗਈ ਹੈ, ਉਹ ਮੌਕੇ ਤੋਂ ਭੱਜ ਜਾਂਦੀਆਂ ਨੇ। ਸੋ ਇਹ ਵੀਡੀਓ ਜਿਹੜੀ ਦਿਖਾਉਣ ਦਾ ਮਕਸਦ ਇਹ ਹੈ ਕਿ ਦੁਕਾਨਦਾਰਾਂ ਨੂੰ ਸਤਰਕ ਰਹਿਣ ਦੀ ਲੋੜ ਹੈ ਕਿ ਜੇ ਕਿਸੇ ਵੀ ਤਰ੍ਹਾਂ ਦੀਆਂ ਕੁਝ ਮਹਿਲਾਵਾਂ ਜਿਹੜੀਆਂ ਇੱਕ ਗਰੁੱਪ ਵਿੱਚ ਆਉਂਦੀਆਂ ਨੇ ਤੇ ਦੁਕਾਨ ਦੇ ਬਾਹਰ ਕੁਝ ਵੀ ਸਮਾਨ ਚੁੱਕਦੀਆਂ ਨੇ ਜਾਂ ਖਰੀਦਣ ਦੀ ਕੋਸ਼ਿਸ਼ ਕਰਦੇ ਤਾਂ ਉਹਨਾਂ ਤੋਂ ਜ਼ਰੂਰ ਬਚਣ ਦੀ ਕੋਸ਼ਿਸ਼ ਕੀਤੀ ਆ। ਆਹ ਵੀਡੀਓ 'ਚ ਸਾਫ਼ ਦਿਖਾਈ ਦੇ ਰਿਹਾ ਕਿਸ ਤਰ੍ਹਾਂ ਦੁਕਾਨਦਾਰ ਨੇ ਆਪਣੀ ਸਤਰਕਤਾ ਦੇ ਨਾਲ ਆਪਣਾ ਜਿਹੜਾ ਸਮਾਨ ਬਚਾ ਲਿਆ। ਨਵਾਂ ਸ਼ਹਿਰ ਆਰੀਆ ਸਮਾਜ ਰੋਡ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ।